ਸੀਮਾ ਦੀ ਬਾਂਹ ਤੇ ਨੀਲ ਪਏ ਹੋਏ ਸੀ ਤੇ ਇਹ ਨੀਲ ਦੇ ਨਿਸ਼ਾਨ ਕੋਈ ਨਵੇਂ ਨਹੀਂ ਸੀ। ਉਹ ਆਪਣੀ ਚੁੰਨੀ ਨਾਲ ਉਹਨਾਂ ਨੂੰ ਢੱਕਣ ਦੀ ਆਦਤ ਪਾ ਚੁੱਕੀ ਸੀ, ਜਿਵੇਂ ਦਰਦ ਨੂੰ ਲੁਕਾਉਣਾ ਹੀ ਉਹਦੀ ਜ਼ਿੰਦਗੀ ਦਾ ਨਿਯਮ ਬਣ ਗਿਆ ਹੋਵੇ। ਵਿਆਹ ਨੂੰ ਅੱਠ ਸਾਲ ਹੋ ਚੁੱਕੇ ਸੀ। ਬਾਹਰੋਂ ਤਾਂ ਸਭ ਕੁਝ ਠੀਕ ਲੱਗਦਾ ਸੀ, ਘਰ ਵਾਲਾ, ਘਰ, ਦੁਨੀਆ ਤੇ ਇੱਜ਼ਤ, ਪਰ ਚਾਰ ਦੀਵਾਰੀ ਦੇ ਅੰਦਰ ਸੀਮਾ ਦੀ ਜ਼ਿੰਦਗੀ ਡਰ ਤੇ ਖਾਮੋਸ਼ 'ਚ ਕੈਦ ਸੀ। ਉਹਦਾ ਘਰ ਵਾਲਾ ਲੱਕੀ ਬਹੁਤ ਗੁੱਸੇ ਵਾਲਾ ਸੀ। ਗੱਲ-ਗੱਲ ਤੇ ਗਾਲ੍ਹਾਂ ਕੱਢਣੀਆਂ, ਸ਼ੱਕ ਕਰਨਾ ਤੇ ਕਈ ਵਾਰ ਹੱਥ ਵੀ ਚੁੱਕਣਾ। ਫਿਰ ਕੁਝ ਚਿਰ ਬਾਅਦ ਏਦਾਂ ਪੇਸ਼ ਆਉਣਾ ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਔਰਤ ਨੂੰ ਜ਼ਿਆਦਾ ਜ਼ੁਬਾਨ ਨਹੀਂ ਚਲਾਉਣੀ ਚਾਹੀਦੀ, ਇਹ ਸ਼ਬਦ ਸੀਮਾ ਨੇ ਬਹੁਤ ਵਾਰ ਸੁਣ ਲਿਆ ਸੀ। ਸ਼ੁਰੂਆਤ ਵਿੱਚ ਸੀਮਾ ਨੇ ਸਭ ਕੁਝ ਬਰਦਾਸ਼ਤ ਕੀਤਾ ਤੇ ਸੋਚਿਆ ਕਿ ਟਾਈਮ ਦੇ ਨਾਲ-ਨਾਲ ਸਭ ਕੁਝ ਠੀਕ ਹੋ ਜਾਊਗਾ, ਪਰ ਟਾਈਮ ਦੇ ਨਾਲ-ਨਾਲ ਸੱਟਾਂ ਵੱਜਦੀਆਂ ਗਈਆਂ। ਸੀਮਾ ਜੌਬ ਕਰਦੀ ਸੀ ਤੇ ਇੱਕ ਦਿਨ ਆਫਿਸ 'ਚ ਸੀਮਾ ਦੇਰ ਤੱਕ ਰੁਕੀ ਸੀ। ਕੰਮ ਦਾ ਬੋਝ ਸੀ ਤੇ ਘਰ ਜਾਣ ਦਾ ਦਿਲ ਨਹੀਂ ਕਰ ਰਿਹਾ ਸੀ, ਪਰ ਜਾਣਾ ਤਾਂ ਪੈਣਾ ਸੀ। ਸੀਮਾ ਤੁਰੀ ਜਾ ਰਹੀ ਸੀ ਤੇ ਉਦੋਂ ਹੀ ਉਹਦਾ ਪੁਰਾਣਾ ਦੋਸਤ, ਜੋ ਕਿ ਉਹਦਾ ਕਲਾਸਮੇਟ ਸੀ, ਉਹਦਾ ਨਾਮ ਰੁਪਿੰਦਰ ਸੀ, ਉਹ ਸੀਮਾ ਨੂੰ ਵੇਖਦਾ ਏ ਤੇ ਉਹਨੂੰ ਆਵਾਜ਼ ਮਾਰਦਾ ਏ ਕਿ ਸੀਮਾ। ਉਹ ਹੈਰਾਨ ਹੋ ਕੇ ਉਹਨੂੰ ਦੇਖਣ ਲੱਗੀ ਤੇ ਕਹਿਣ ਲੱਗੀ, ਰੁਪਿੰਦਰ ਤੁਸੀਂ? ਕਾਲਜ ਦੇ ਦਿਨਾਂ ਦਾ ਜਾਣਿਆ ਪਛਾਣਿਆ ਚਿਹਰਾ, ਉਹੀ ਨਰਮ ਜਿਹੀ ਆਵਾਜ਼, ਉਹੀ ਆਪਣਾਪਨ ਸੀ। ਉਹ ਦੋਵੇਂ ਕੌਫੀ ਪੀਣ ਬੈਠ ਗਏ ਤੇ ਇੱਦਾਂ ਹੀ ਫਿਰ ਉਹਨਾਂ ਦੀਆਂ ਗੱਲਾਂ ਆਪਣੇ ਆਪ ਆਉਣ ਲੱਗੀਆਂ। ਸੀਮਾ ਉਹਦੀਆਂ ਗੱਲਾਂ ਤੇ ਹੱਸ ਰਹੀ ਸੀ ਤੇ ਸੀਮਾ ਨੂੰ ਖੁਦ ਵੀ ਇਹ ਯਾਦ ਨਹੀਂ ਸੀ ਕਿ ਇਹ ਹਾਸਾ ਉਹਨੂੰ ਆਖਰੀ ਵਾਰ ਕਦੋਂ ਆਇਆ ਸੀ। ਰੁਪਿੰਦਰ ਨੇ ਗੌਰ ਕੀਤਾ ਕਿ ਸੀਮਾ ਬਹੁਤ ਘੱਟ ਬੋਲ ਰਹੀ ਸੀ ਤੇ ਡਰ-ਡਰ ਕੇ ਫੋਨ ਵੱਲ ਦੇਖ ਰਹੀ ਸੀ ਤੇ ਅਚਾਨਕ ਹੀ ਚੁੱਪ ਹੋ ਜਾਂਦੀ ਸੀ। ਇੱਦਾਂ ਹੀ ਹੁਣ ਸੀਮਾ ਤੇ ਰੁਪਿੰਦਰ ਕਦੇ-ਕਦੇ ਮਿਲਦੇ ਰਹਿੰਦੇ ਸੀ ਤੇ ਇੱਕ ਦਿਨ ਰੁਪਿੰਦਰ ਨੇ ਸੀਮਾ ਨੂੰ ਪੁੱਛ ਹੀ ਲਿਆ ਕਿ ਸਭ ਠੀਕ-ਠਾਕ ਆ? ਸੀਮਾ ਨੇ ਜਵਾਬ ਨਹੀਂ ਦਿੱਤਾ, ਪਰ ਉਹਦੀਆਂ ਅੱਖਾਂ ਨੇ ਸਭ ਕੁਝ ਕਹਿ ਦਿੱਤਾ। ਹੌਲੀ-ਹੌਲੀ ਉਹਨਾਂ ਵਿੱਚ ਮੁਲਾਕਾਤਾਂ ਵਧਣ ਲੱਗ ਪਈਆਂ, ਗੱਲਾਂ ਲੰਬੀਆਂ ਹੋਣ ਲੱਗ ਪਈਆਂ ਤੇ ਸੀਮਾ ਨੇ ਪਹਿਲੀ ਵਾਰ ਕਿਸੇ ਨੂੰ ਸੱਚ ਦੱਸਿਆ ਕਿ ਮੇਰਾ ਘਰ ਵਾਲਾ ਮੈਨੂੰ ਮਾਰਦਾ ਏ। ਇਹ ਕਹਿੰਦੇ ਹੋਏ ਉਹਦੀ ਆਵਾਜ਼ ਕੰਬ ਗਈ। ਰੁਪਿੰਦਰ ਨੇ ਗੁੱਸੇ 'ਚ ਮੁੱਠੀ ਮੀਟ ਲਈ ਤੇ ਉਹ ਕਹਿਣ ਲੱਗਾ ਕਿ ਤੈਨੂੰ ਉੱਥੇ ਨਹੀਂ ਰਹਿਣਾ ਚਾਹੀਦਾ। ਅੱਗੋਂ ਸੀਮਾ ਕਹਿਣ ਲੱਗੀ ਕਿ ਫਿਰ ਮੈਂ ਕਿੱਥੇ ਜਾਵਾਂ, ਲੋਕ ਕੀ ਕਹਿਣਗੇ, ਪੇਕੇ ਵਾਲੇ ਕਦੋਂ ਤੱਕ ਸਾਥ ਦੇਣਗੇ? ਰੁਪਿੰਦਰ ਅੱਗੋਂ ਚੁੱਪ ਰਿਹਾ, ਪਰ ਉਹਦੀ ਚੁੱਪੀ 'ਚ ਸਹਾਰਾ ਸੀ। ਟਾਈਮ ਦੇ ਨਾਲ-ਨਾਲ ਉਹੀ ਸਹਾਰਾ ਇੱਕ ਆਦਤ ਬਣ ਗਿਆ। ਰੁਪਿੰਦਰ ਸੀਮਾ ਨੂੰ ਸੁਣਦਾ ਸੀ, ਇੱਜ਼ਤ ਦਿੰਦਾ ਸੀ, ਪਰ ਉਹਦੇ ਤੇ ਹੱਥ ਨਹੀਂ ਚੁੱਕਦਾ ਸੀ ਤੇ ਇਹੀ ਚੀਜ਼ ਸੀਮਾ ਨੂੰ ਅੰਦਰ ਤੋਂ ਤੋੜਨ ਲੱਗੀ। ਇੱਕ ਦਿਨ ਸ਼ਾਮ ਨੂੰ ਸੀਮਾ ਨੇ ਆਪਣੇ ਘਰ ਵਾਲੇ ਲੱਕੀ ਨੂੰ ਕਿਹਾ ਕਿ ਮੇਰੇ ਨਾਲ ਇੱਦਾਂ ਨਾ ਬੋਲਿਆ ਕਰੋ ਤੇ ਜਵਾਬ ਵਿੱਚ ਉਹਨੂੰ ਅੱਗੋਂ ਇੱਕ ਥੱਪੜ ਪਿਆ। ਉਸ ਰਾਤ ਸੀਮਾ ਰੁਪਿੰਦਰ ਦੇ ਕੋਲ ਗਈ ਤੇ ਜਾ ਕੇ ਬਹੁਤ ਰੋਈ ਤੇ ਪਹਿਲੀ ਵਾਰ ਕਿਸੇ ਨੇ ਉਹਨੂੰ ਬਿਨਾਂ ਸਵਾਲ ਕੀਤੇ ਸੰਭਾਲ ਲਿਆ। ਉਸੇ ਵਕਤ ਸੀਮਾ ਨੇ ਇੱਕ ਇਹੋ ਜਿਹਾ ਰਾਹ ਚੁਣ ਲਿਆ ਜੋ ਉਹਨੂੰ ਕੁਝ ਪਲ ਦੀ ਰਾਹਤ ਤਾਂ ਦੇ ਰਿਹਾ ਸੀ, ਪਰ ਅੱਗੇ ਚੱਲ ਕੇ ਬਹੁਤ ਕੁਝ ਗਵਾ ਲੈਣ ਵਾਲਾ ਸੀ।
ਉਸ ਰਾਤ ਰੁਪਿੰਦਰ ਤੇ ਸੀਮਾ ਦੇ ਵਿੱਚ ਗੱਲ ਬਹੁਤ ਅੱਗੇ ਤੱਕ ਵੱਧ ਚੁੱਕੀ ਸੀ ਤੇ ਬਹੁਤ ਕੁਝ ਹੋ ਚੁੱਕਾ ਸੀ। ਉਸ ਰਾਤ ਤੋਂ ਬਾਅਦ ਸੀਮਾ ਦੀ ਜ਼ਿੰਦਗੀ ਦੋ ਹਿੱਸਿਆਂ 'ਚ ਵੰਡੀ ਗਈ। ਇੱਕ ਹਿੱਸਾ ਉਹ ਸੀ ਜੋ ਉਹ ਘਰ ਦੀ ਚਾਰ ਦੀਵਾਰੀ ਦੇ ਵਿੱਚ ਡਰ ਦੇ ਨਾਲ ਜੀ ਰਹੀ ਸੀ ਤੇ ਦੂਜਾ ਉਹ ਜਿੱਥੇ ਰੁਪਿੰਦਰ ਦੇ ਨਾਲ ਕੁਝ ਪਲ ਚੈਨ ਦੇ ਮਿਲ ਜਾਂਦੇ ਸੀ। ਸੀਮਾ ਨੂੰ ਪਤਾ ਸੀ ਕਿ ਜੋ ਹੋ ਰਿਹਾ ਏ ਉਹ ਸਹੀ ਨਹੀਂ ਹੈ, ਪਰ ਉਹ ਇਹ ਵੀ ਜਾਣਦੀ ਸੀ ਕਿ ਜੋ ਉਹਦੇ ਘਰ ਵਿੱਚ ਹੋ ਰਿਹਾ ਏ ਉਹ ਉਹਦੇ ਤੋਂ ਕਿਤੇ ਜ਼ਿਆਦਾ ਗਲਤ ਸੀ। ਰੁਪਿੰਦਰ ਨੇ ਕਦੇ ਵੀ ਜ਼ੋਰ ਨਹੀਂ ਪਾਇਆ, ਕਦੇ ਕੋਈ ਵਾਅਦਾ ਨਹੀਂ ਕੀਤਾ। ਉਹ ਬਸ ਉਹਨੂੰ ਸੁਣਦਾ ਸੀ ਤੇ ਸੀਮਾ ਨੂੰ ਇਹੀ ਸਭ ਤੋਂ ਜ਼ਿਆਦਾ ਖਿੱਚਦਾ ਸੀ। ਉਹ ਕਦੇ ਪਾਰਕ 'ਚ ਮਿਲਦੇ, ਕਦੇ ਭੀੜ 'ਚ ਤੇ ਕਦੇ ਖੁੱਲ੍ਹੀ ਜਗ੍ਹਾ ਤੇ, ਕਦੇ ਹੋਟਲ 'ਚ। ਰੁਪਿੰਦਰ ਇਸ ਚੀਜ਼ ਦਾ ਧਿਆਨ ਰੱਖਦਾ ਸੀ ਕਿ ਕੋਈ ਲਕੀਰ ਨਾ ਲੰਘੀ ਜਾਵੇ, ਪਰ ਭਾਵਨਾਵਾਂ ਨੂੰ ਕੋਈ ਵੀ ਦੀਵਾਰ ਰੋਕ ਨਹੀਂ ਸਕਦੀ। ਸੀਮਾ ਦੇ ਚਿਹਰੇ ਤੇ ਹੁਣ ਸਮਾਈਲ ਵਾਪਸ ਆਉਣ ਲੱਗ ਪਈ ਸੀ। ਦਫ਼ਤਰ ਦੇ ਲੋਕ ਕਹਿਣ ਲੱਗੇ, ਅੱਜ-ਕੱਲ੍ਹ ਸੀਮਾ ਕੁਝ ਬਦਲੀ-ਬਦਲੀ ਜਿਹੀ ਲੱਗਦੀ ਹੈ। ਲੱਕੀ, ਜੋ ਕਿ ਸੀਮਾ ਦਾ ਘਰ ਵਾਲਾ ਸੀ, ਉਹਨੇ ਵੀ ਇਹ ਬਦਲਾਵ ਮਹਿਸੂਸ ਕੀਤਾ। ਉਹਦਾ ਸ਼ੱਕ ਹੋਰ ਵਧਣ ਲੱਗ ਪਿਆ। ਇੱਕ ਦਿਨ ਉਹਨੇ ਸੀਮਾ ਨੂੰ ਤਾਅਨਾ ਮਾਰਿਆ ਕਿ ਅੱਜ-ਕੱਲ੍ਹ ਫੋਨ ਬਹੁਤ ਲੁਕਾ ਕੇ ਰੱਖਣ ਲੱਗ ਪਈ ਐਂ। ਸੀਮਾ ਅੱਗੋਂ ਚੁੱਪ ਰਹੀ। ਇੱਕ ਦਿਨ ਸ਼ਾਮ ਨੂੰ ਰੁਪਿੰਦਰ ਨੇ ਪੁੱਛਿਆ ਕਿ ਸੀਮਾ, ਕਦੋਂ ਤੱਕ ਤੂੰ ਏਦਾਂ ਦੋ ਜ਼ਿੰਦਗੀਆਂ ਜੀ ਪਾਏਂਗੀ? ਸੀਮਾ ਨੇ ਸਿਰ ਝੁਕਾ ਲਿਆ ਤੇ ਕਹਿਣ ਲੱਗੀ, ਮੈਨੂੰ ਨਹੀਂ ਪਤਾ, ਬਸ ਇੰਨਾ ਪਤਾ ਹੈ ਕਿ ਮੈਂ ਉੱਥੇ ਰੋਜ਼ ਮਰਦੀ ਹਾਂ। ਰੁਪਿੰਦਰ ਦਾ ਮਨ ਭਰ ਗਿਆ ਤੇ ਕਹਿਣ ਲੱਗਾ, ਤੂੰ ਤਲਾਕ ਕਿਉਂ ਨਹੀਂ ਲੈ ਲੈਂਦੀ? ਸੀਮਾ ਹੱਸਣ ਲੱਗ ਪਈ ਤੇ ਕਹਿਣ ਲੱਗੀ, ਫਿਰ ਇਹ ਦੁਨੀਆ, ਇਹ ਇਕੱਲਾਪਨ, ਲੋਕਾਂ ਦੇ ਸਵਾਲ, ਕੀ ਤੁਸੀਂ ਮੇਰੇ ਨਾਲ ਇਹ ਸਭ ਬਰਦਾਸ਼ਤ ਕਰ ਪਾਓਗੇ? ਅੱਗੋਂ ਰੁਪਿੰਦਰ ਦੇ ਕੋਲ ਕੋਈ ਜਵਾਬ ਨਹੀਂ ਸੀ। ਹੌਲੀ-ਹੌਲੀ ਰਿਸ਼ਤਾ ਹੋਰ ਗਹਿਰਾ ਹੋਣ ਲੱਗਾ। ਹੱਥ ਫੜਨ ਤੋਂ ਲੈ ਕੇ ਮੋਢੇ ਤੇ ਸਿਰ ਰੱਖਣ ਤੱਕ ਕੋਈ ਦਿਖਾਵਾ ਨਹੀਂ, ਕੋਈ ਆਵਾਜ਼ ਨਹੀਂ। ਪਰ ਹਰ ਮੁਲਾਕਾਤ ਤੋਂ ਬਾਅਦ ਸੀਮਾ ਦੇ ਦਿਲ ਵਿੱਚ ਇਹ ਵੀ ਆਉਂਦਾ ਕਿ ਉਹ ਕੋਈ ਗੁਨਾਹ ਕਰ ਰਹੀ ਹੈ। ਉਹ ਰੱਬ ਦੇ ਅੱਗੇ ਹੱਥ ਬੰਨ੍ਹ ਕੇ ਮਾਫ਼ੀ ਮੰਗਦੀ ਤੇ ਫਿਰ ਅਗਲੇ ਹਫ਼ਤੇ ਉਹੀ ਗਲਤੀ ਦੁਹਰਾਉਂਦੀ। ਇੱਕ ਦਿਨ ਸੀਮਾ ਦਾ ਘਰ ਵਾਲਾ ਲੱਕੀ ਦੇਰ ਰਾਤ ਨੂੰ ਘਰ ਆਇਆ। ਉਹ ਨਸ਼ੇ 'ਚ ਸੀ ਤੇ ਕਹਿਣ ਲੱਗਾ, ਤੂੰ ਕਿਹਦੇ ਲਈ ਇੰਨਾ ਸੱਜਦੀ ਏਂ? ਸੀਮਾ ਡਰ ਗਈ। ਉਸ ਰਾਤ ਲੱਕੀ ਨੇ ਸੀਮਾ ਨੂੰ ਬਹੁਤ ਕੁੱਟਿਆ, ਉਹ ਵੀ ਜਾਨਵਰਾਂ ਵਾਂਗ। ਅਗਲੀ ਸਵੇਰ ਸੀਮਾ ਸ਼ੀਸ਼ੇ ਦੇ ਸਾਹਮਣੇ ਖੜ੍ਹੀ ਸੀ ਤੇ ਉਹਦੇ ਚਿਹਰੇ ਤੇ ਨਿਸ਼ਾਨ ਪਏ ਸੀ ਤੇ ਉਹੀ ਨਿਸ਼ਾਨਾਂ ਉੱਤੇ ਉਹਦੇ ਆਪਣੇ ਫੈਸਲਿਆਂ ਦਾ ਡਰ ਵੀ ਦਿਖ ਰਿਹਾ ਸੀ। ਸੀਮਾ ਨੇ ਰੁਪਿੰਦਰ ਨੂੰ ਫੋਨ ਕੀਤਾ ਤੇ ਕਹਿਣ ਲੱਗੀ, ਮੈਂ ਬਹੁਤ ਜ਼ਿਆਦਾ ਟੁੱਟ ਰਹੀ ਹਾਂ। ਰੁਪਿੰਦਰ ਨੇ ਲੰਬਾ ਜਿਹਾ ਸਾਹ ਲਿਆ ਤੇ ਕਹਿਣ ਲੱਗਾ, ਸੀਮਾ, ਜੋ ਵੀ ਹੋ ਰਿਹਾ ਆ, ਇਹਦਾ ਅੰਜਾਮ ਬੁਰਾ ਹੋਵੇਗਾ। ਸੀਮਾ ਕਹਿਣ ਲੱਗੀ, ਮੈਨੂੰ ਬਸ ਥੋੜ੍ਹੀ ਜਿਹੀ ਖੁਸ਼ੀ ਚਾਹੀਦੀ ਹੈ, ਬਸ ਥੋੜ੍ਹੀ ਦੇਰ ਦੇ ਵਾਸਤੇ।
ਰੁਪਿੰਦਰ ਨੇ ਅੱਖਾਂ ਬੰਦ ਕਰ ਲਈਆਂ। ਉਹ ਸਮਝ ਚੁੱਕਿਆ ਸੀ ਕਿ ਹੁਣ ਇਹ ਰਿਸ਼ਤਾ ਸਿਰਫ ਸਹਾਰਾ ਨਹੀਂ ਰਿਹਾ ਸੀ, ਇੱਕ ਐਸਾ ਰਸਤਾ ਬਣ ਚੁੱਕਿਆ ਸੀ ਜਿਹਦੇ ਹਰ ਮੋੜ ਤੇ ਕੀਮਤ ਚੁਕਾਉਣੀ ਪੈਣੀ ਸੀ, ਤੇ ਕੀਮਤ ਸਿਰਫ ਸੀਮਾ ਹੀ ਨਹੀਂ, ਸਾਰਿਆਂ ਨੂੰ ਚੁਕਾਉਣੀ ਪੈਣੀ ਸੀ। ਲੱਕੀ ਹੁਣ ਪਹਿਲਾਂ ਵਰਗਾ ਨਹੀਂ ਰਿਹਾ ਸੀ। ਉਹਦੀਆਂ ਨਜ਼ਰਾਂ ਹਰ ਸਮੇਂ ਸੀਮਾ ਨੂੰ ਦੇਖਦੀਆਂ ਰਹਿੰਦੀਆਂ। ਉਹਦੇ ਫੋਨ ਤੇ, ਉਹਦੇ ਕੱਪੜਿਆਂ ਤੇ, ਉਹਦੇ ਚਿਹਰੇ ਦੇ ਵੱਲ ਉਹਦੀ ਨਿਗਾਹ ਰਹਿੰਦੀ ਸੀ। ਸੀਮਾ ਇਹ ਸਭ ਫੀਲ ਕਰ ਰਹੀ ਸੀ। ਹਰ ਵਾਰ ਦਰਵਾਜ਼ਾ ਖੁੱਲ੍ਹਣ ਦੀ ਆਵਾਜ਼ ਨਾਲ ਉਹਦਾ ਦਿਲ ਕੰਬ ਜਾਂਦਾ। ਇੱਕ ਦਿਨ ਸ਼ਾਮ ਨੂੰ ਜਦੋਂ ਸੀਮਾ ਲੇਟ ਘਰ ਪਹੁੰਚੀ ਤਾਂ ਲੱਕੀ ਨੇ ਬਿਨਾਂ ਕੁਝ ਕਹੇ ਦਰਵਾਜ਼ਾ ਬੰਦ ਕਰ ਲਿਆ ਤੇ ਪੁੱਛਣ ਲੱਗਾ ਕਿ ਇੰਨੀ ਦੇਰ ਤੱਕ ਤੂੰ ਕਿੱਥੇ ਸੀ? ਉਹਦੀ ਆਵਾਜ਼ ਸ਼ਾਂਤ ਸੀ ਤੇ ਇਹ ਸਭ ਤੋਂ ਡਰਾਉਣਾ ਪਲ ਸੀ। ਸੀਮਾ ਨੇ ਅੱਗੋਂ ਹੌਲੀ ਜਿਹੀ ਕਿਹਾ ਕਿ ਆਫਿਸ ਵਿੱਚ ਕੰਮ ਜ਼ਿਆਦਾ ਸੀ। ਲੱਕੀ ਨੇ ਸਮਾਈਲ ਕਰਕੇ ਕਿਹਾ, ਅਜੀਬ ਗੱਲ ਹੈ, ਅੱਜ ਕੱਲ੍ਹ ਰੋਜ਼ ਹੀ ਕੰਮ ਵੱਧ ਜਾਂਦਾ ਏ। ਸੀਮਾ ਚੁੱਪ ਰਹੀ। ਲੱਕੀ ਨੇ ਉਹਦਾ ਫੋਨ ਚੁੱਕਿਆ ਤੇ ਸੀਮਾ ਦਾ ਸਰੀਰ ਸੁੰਨ ਹੋ ਗਿਆ। ਲੱਕੀ ਨੇ ਉਹਨੂੰ ਫੋਨ ਦਾ ਪਾਸਵਰਡ ਪੁੱਛਿਆ। ਸੀਮਾ ਨੇ ਝੂਠ ਬੋਲ ਦਿੱਤਾ ਤੇ ਗਲਤ ਪਾਸਵਰਡ ਦੱਸ ਦਿੱਤਾ। ਤੇ ਲੱਕੀ ਨੇ ਉਹਦਾ ਫੋਨ ਜ਼ੋਰ ਨਾਲ ਕੰਧ 'ਚ ਮਾਰਿਆ ਤੇ ਕਹਿਣ ਲੱਗਾ, ਤੂੰ ਮੈਨੂੰ ਬੇਵਕੂਫ ਸਮਝਦੀ ਆ? ਉਸ ਰਾਤ ਸੀਮਾ ਨੇ ਆਪਣੇ ਆਪ ਨੂੰ ਕਮਰੇ 'ਚ ਬੰਦ ਕਰ ਲਿਆ ਤੇ ਪੂਰੀ ਰਾਤ ਬੈਠ ਕੇ ਸੋਚਣ ਲੱਗੀ ਕਿ ਮੈਂ ਸੱਚੀ ਕਿਸੇ ਸਹੀ ਜਗ੍ਹਾ ਵੱਲ ਜਾ ਰਹੀ ਹਾਂ ਜਾਂ ਫਿਰ ਕਿਸੇ ਹਨੇਰੇ 'ਚ ਫਸਦੀ ਜਾ ਰਹੀ ਹਾਂ। ਅਗਲੇ ਦਿਨ ਉਹ ਰੁਪਿੰਦਰ ਨੂੰ ਮਿਲੀ। ਉਹਦੇ ਚਿਹਰੇ ਤੇ ਡਰ ਸਾਫ਼ ਸੀ। ਸੀਮਾ ਨੇ ਕੰਬਦੇ ਹੋਏ ਕਿਹਾ ਕਿ ਉਹਨੂੰ ਸਭ ਪਤਾ ਲੱਗ ਗਿਆ ਆ। ਰੁਪਿੰਦਰ ਦਾ ਚਿਹਰਾ ਹੈਰਾਨੀ ਵਾਲਾ ਹੋ ਗਿਆ ਤੇ ਕਹਿਣ ਲੱਗਾ, ਸੀਮਾ, ਤੈਨੂੰ ਹੁਣ ਫੈਸਲਾ ਲੈਣਾ ਪਵੇਗਾ। ਸੀਮਾ ਕਹਿਣ ਲੱਗੀ, ਕਿਵੇਂ ਦਾ ਫੈਸਲਾ? ਅੱਗੋਂ ਰੁਪਿੰਦਰ ਨੇ ਕਿਹਾ, ਜਾਂ ਤਾਂ ਸੱਚ ਬੋਲ ਦੇ ਤੇ ਜਾਂ ਆਪਣੇ ਆਪ ਨੂੰ ਬਚਾ ਲੈ। ਸੀਮਾ ਦੀਆਂ ਅੱਖਾਂ 'ਚ ਅੱਥਰੂ ਸੀ ਤੇ ਕਹਿਣ ਲੱਗੀ, ਮੈਂ ਕਿਸੇ ਨੂੰ ਵੀ ਦੁੱਖ ਨਹੀਂ ਪਹੁੰਚਾਉਣਾ ਚਾਹੁੰਦੀ। ਰੁਪਿੰਦਰ ਨੇ ਕਿਹਾ ਕਿ ਦੁੱਖ ਤੇ ਹੁਣ ਪਹੁੰਚ ਚੁੱਕਾ ਆ। ਇੱਦਾਂ ਹੀ ਹੁਣ ਆਫਿਸ ਵਿੱਚ ਵੀ ਗੱਲਾਂ ਹੋਣ ਲੱਗੀਆਂ। ਸੀਮਾ ਦੀ ਬੇਚੈਨੀ ਹੁਣ ਲੁਕ ਨਹੀਂ ਪਾ ਰਹੀ ਸੀ। ਕਿਸੇ ਨੇ ਸੀਮਾ ਨੂੰ ਹੌਲੀ ਜਿਹੀ ਕਿਹਾ ਕਿ ਸਭ ਠੀਕ ਠਾਕ ਤਾਂ ਹੈ? ਅੱਗੋਂ ਸੀਮਾ ਨੇ ਸਿਰ ਹਿਲਾ ਦਿੱਤਾ ਕਿ ਹਾਂ, ਪਰ ਅੰਦਰੋਂ ਉਹ ਬਿਲਕੁਲ ਟੁੱਟ ਚੁੱਕੀ ਸੀ। ਇੱਕ ਸ਼ਾਮ ਨੂੰ ਜਦੋਂ ਸੀਮਾ ਘਰ ਪਹੁੰਚੀ ਤਾਂ ਲੱਕੀ ਨੇ ਉਹਦੇ ਸਾਹਮਣੇ ਇੱਕ ਕਾਗਜ਼ ਸੁੱਟਿਆ। ਸੀਮਾ ਹੈਰਾਨ ਹੋ ਕੇ ਪੁੱਛਣ ਲੱਗੀ ਕਿ ਇਹ ਕੀ ਹੈ? ਉਹ ਕੋਈ ਤਲਾਕ ਦੇ ਕਾਗਜ਼ ਨਹੀਂ ਸੀ, ਬਲਕਿ ਉਹਦੇ ਬਾਹਰ ਜਾਣ ਦੇ ਟਾਈਮ ਦੀ ਲਿਸਟ ਸੀ, ਤਰੀਕਾਂ, ਟਾਈਮ ਤੇ ਜਗ੍ਹਾ। ਉਹ ਲਿਸਟ ਦੇਖ ਕੇ ਸੀਮਾ ਦਾ ਗਲਾ ਸੁੱਕ ਗਿਆ। ਲੱਕੀ ਕਹਿਣ ਲੱਗਾ, ਹੁਣ ਝੂਠ ਨਾ ਬੋਲੀਂ, ਕਿਉਂਕਿ ਝੂਠ ਤੋਂ ਜ਼ਿਆਦਾ ਮੈਨੂੰ ਬੇਇੱਜ਼ਤੀ ਤੋਂ ਨਫ਼ਰਤ ਹੈ। ਸੀਮਾ ਨੇ ਪਹਿਲੀ ਵਾਰ ਅੱਖ ਚੁੱਕ ਕੇ ਦੇਖਿਆ ਤੇ ਕਹਿਣ ਲੱਗੀ, ਮੈਨੂੰ ਵੀ ਕੁੱਟ-ਮਾਰ ਤੋਂ ਨਫ਼ਰਤ ਹੈ। ਲੱਕੀ ਕੁਝ ਦੇਰ ਚੁੱਪ ਰਿਹਾ ਤੇ ਫਿਰ ਹੱਸਣ ਲੱਗ ਪਿਆ ਤੇ ਕਹਿਣ ਲੱਗਾ, ਅੱਛਾ, ਹੁਣ ਤੇਰੇ ਵਿੱਚ ਹੋਰ ਵੀ ਹਿੰਮਤ ਆ ਗਈ ਆ। ਸੀਮਾ ਸਮਝ ਚੁੱਕੀ ਸੀ ਕਿ ਹੁਣ ਇਹ ਸਿਰਫ ਸ਼ੱਕ ਨਹੀਂ ਰਿਹਾ, ਇਹ ਤੂਫਾਨ ਸੀ ਤੇ ਤੂਫਾਨ ਸਭ ਕੁਝ ਖਤਮ ਕਰ ਦਿੰਦਾ ਆ।
ਰਿਸ਼ਤੇ, ਵਹਿਮ ਤੇ ਕਦੇ-ਕਦੇ ਇਨਸਾਨ ਦੀ ਹਿੰਮਤ ਵੀ। ਉਸ ਰਾਤ ਸੀਮਾ ਨੇ ਬੈਗ ਤਿਆਰ ਕੀਤਾ। ਕੱਪੜੇ ਜ਼ਿਆਦਾ ਸੀ ਪਰ ਉਮੀਦਾਂ ਘੱਟ। ਬਸ ਇੱਕ ਸਵਾਲ ਸੀ ਕਿ ਉਹ ਭੱਜ ਰਹੀ ਹੈ ਜਾਂ ਪਹਿਲੀ ਵਾਰ ਖੁਦ ਨੂੰ ਬਚਾ ਰਹੀ ਹੈ। ਸੀਮਾ ਨੇ ਘਰ ਦਾ ਦਰਵਾਜ਼ਾ ਹੌਲੀ ਜਿਹੀ ਬੰਦ ਕੀਤਾ। ਅਜੀਬ ਗੱਲ ਸੀ ਕਿ ਜਿਸ ਘਰ ਵਿੱਚ ਉਹ ਸਾਲਾਂ ਤੋਂ ਡਰ ਕੇ ਜੀ ਰਹੀ ਸੀ, ਉਸੇ ਘਰ ਨੂੰ ਛੱਡਦੇ ਸਮੇਂ ਹੱਥ ਕੰਬ ਰਹੇ ਸੀ। ਰਾਤ ਦੇ ਦੋ ਵਜੇ ਸੀ। ਸੜਕਾਂ ਸੁੰਨੀਆਂ ਸੀ, ਪਰ ਮਨ ਵਿੱਚ ਚੀਕ ਚਿਹਾੜਾ ਸੀ। ਉਹ ਸਿੱਧਾ ਰੁਪਿੰਦਰ ਦੇ ਘਰ ਨਹੀਂ ਗਈ। ਉਹਨੂੰ ਡਰ ਸੀ ਕਿ ਲੋਕ ਕੀ ਸੋਚਣਗੇ, ਕਹਾਣੀ ਕਿਸ ਮੋੜ ਤੇ ਪਹੁੰਚ ਜਾਏਗੀ। ਉਹ ਆਪਣੀ ਇੱਕ ਸਹੇਲੀ ਨੇਹਾ ਦੇ ਕੋਲ ਚਲੀ ਗਈ। ਨੇਹਾ ਨੇ ਉਹਨੂੰ ਦੇਖਿਆ ਤੇ ਹੈਰਾਨ ਰਹਿ ਗਈ ਤੇ ਪੁੱਛਣ ਲੱਗੀ, ਸੀਮਾ, ਤੇਰੀ ਇਹ ਹਾਲਤ ਕਿਹਨੇ ਕੀਤੀ? ਸੀਮਾ ਨੇ ਕੁਝ ਨਹੀਂ ਕਿਹਾ, ਬਸ ਰੋਂਦੀ ਰਹੀ। ਸਵੇਰ ਹੋਈ ਤਾਂ ਅਸਲੀ ਡਰ ਸ਼ੁਰੂ ਹੋਇਆ। ਫੋਨ ਵੱਜਣ ਲੱਗੇ, ਸੀਮਾ ਦੇ ਪੇਕਿਆਂ ਤੋਂ, ਸਹੁਰਿਆਂ ਤੋਂ ਤੇ ਫਿਰ ਲੱਕੀ ਦਾ ਫੋਨ ਵੀ ਆਇਆ। ਪਰ ਸੀਮਾ ਨੇ ਕਿਸੇ ਦਾ ਫੋਨ ਨਹੀਂ ਚੁੱਕਿਆ। ਨੇਹਾ ਨੇ ਉਹਨੂੰ ਸਮਝਾਇਆ ਕਿ ਹੁਣ ਚੁੱਪ ਰਹਿਣ ਦਾ ਟਾਈਮ ਨਹੀਂ ਆ। ਸੀਮਾ ਨੇ ਪਹਿਲੀ ਵਾਰ ਪੁਲਿਸ ਸਟੇਸ਼ਨ ਦਾ ਰਸਤਾ ਦੇਖਿਆ, ਸ਼ਿਕਾਇਤ ਦਰਜ ਕਰਾਈ। ਉਹਦੇ ਹੱਥ ਕੰਬ ਰਹੇ ਸੀ, ਪਰ ਆਵਾਜ਼ ਸਾਫ਼ ਸੀ। ਉਹ ਕਹਿ ਰਹੀ ਸੀ ਕਿ ਮੈਂ ਡਰ ਦੇ ਨਾਲ ਨਹੀਂ ਜੀਣਾ ਚਾਹੁੰਦੀ। ਸ਼ਾਮ ਤੱਕ ਗੱਲ ਪੂਰੇ ਪਰਿਵਾਰ 'ਚ ਫੈਲ ਚੁੱਕੀ ਸੀ। ਲੋਕ ਆਉਣ ਲੱਗੇ। ਕੋਈ ਕਹਿੰਦਾ ਘਰ ਦੀ ਗੱਲ ਬਾਹਰ ਕਿਉਂ ਕੱਢੀ, ਕੋਈ ਕਹਿੰਦਾ ਔਰਤ ਨੂੰ ਸਭ ਬਰਦਾਸ਼ਤ ਕਰਨਾ ਚਾਹੀਦਾ ਹੈ। ਕਿਸੇ ਨੇ ਇਹ ਨਹੀਂ ਪੁੱਛਿਆ ਕਿ ਤੂੰ ਠੀਕ ਹੈ। ਰੁਪਿੰਦਰ ਮਿਲਣ ਆਇਆ ਪਰ ਦੂਰ ਖੜ੍ਹਾ ਰਿਹਾ। ਉਹ ਕਹਿਣ ਲੱਗਾ ਕਿ ਮੈਂ ਤੇਰੇ ਨਾਲ ਆਂ, ਪਰ ਅੱਜ ਜੋ ਵੀ ਹੋਊਗਾ ਖੁੱਲ੍ਹੇ 'ਚ ਹੋਊਗਾ। ਸੀਮਾ ਨੇ ਉਹਦੇ ਵੱਲ ਦੇਖਿਆ। ਪਹਿਲੀ ਵਾਰ ਉਹਨੂੰ ਇਹ ਅਹਿਸਾਸ ਹੋਇਆ ਕਿ ਇਹ ਲੜਾਈ ਸਿਰਫ ਲੱਕੀ ਦੇ ਨਾਲ ਨਹੀਂ, ਇਹ ਲੜਾਈ ਸੋਚ ਨਾਲ ਹੈ, ਸੰਸਾਰ ਨਾਲ ਹੈ ਤੇ ਆਪਣੇ ਆਪ ਨਾਲ ਵੀ। ਲੱਕੀ ਨੇ ਵੀ ਚਾਲ ਚੱਲੀ। ਉਹਨੇ ਸਾਰਿਆਂ ਨੂੰ ਦੱਸਿਆ ਕਿ ਸੀਮਾ ਦਾ ਕਿਸੇ ਹੋਰ ਦੇ ਨਾਲ ਚੱਕਰ ਚੱਲ ਰਿਹਾ ਆ। ਇਹ ਗੱਲ ਅੱਗ ਵਾਂਗ ਫੈਲੀ। ਸੀਮਾ ਨੂੰ ਘੂਰ ਕੇ ਦੇਖਿਆ ਜਾਣ ਲੱਗਾ, ਉਹਨੂੰ ਦੋਸ਼ੀ ਠਹਿਰਾਇਆ ਜਾਣ ਲੱਗਾ। ਇੱਕ ਦਿਨ ਸੀਮਾ ਦੀ ਮਾਂ ਨੇ ਕਿਹਾ ਕਿ ਜੇ ਉਹ ਤੈਨੂੰ ਮਾਰਦਾ ਸੀ ਤਾਂ ਗਲਤ ਸੀ, ਪਰ ਇਹ ਰਸਤਾ ਵੀ ਸਹੀ ਨਹੀਂ ਆ। ਸੀਮਾ ਚੁੱਪ ਰਹੀ। ਉਹਨੂੰ ਪਤਾ ਸੀ ਸੱਚ ਕਦੇ ਕੁਝ ਕੁ ਸ਼ਬਦਾਂ 'ਚ ਨਹੀਂ ਸਮਾਉਂਦਾ। ਰੁਪਿੰਦਰ ਕਹਿਣ ਲੱਗਾ, ਸੀਮਾ, ਹੁਣ ਮੈਨੂੰ ਵੀ ਸਾਫ਼-ਸਾਫ਼ ਦੱਸਣਾ ਪਵੇਗਾ। ਮੈਂ ਤੇਰਾ ਸਹਾਰਾ ਬਣ ਸਕਦਾ ਆਂ, ਪਰ ਤੇਰਾ ਫੈਸਲਾ ਨਹੀਂ। ਸੀਮਾ ਨੇ ਸਿਰ ਹਿਲਾਇਆ। ਉਹ ਸਮਝ ਚੁੱਕੀ ਸੀ ਇਹ ਲੜਾਈ ਉਹਨੂੰ ਇਕੱਲੀ ਨੂੰ ਲੜਨੀ ਪਵੇਗੀ। ਉਸ ਰਾਤ ਸੀਮਾ ਨੇ ਆਪਣੇ ਵਾਸਤੇ ਇੱਕ ਕਮਰਾ ਕਿਰਾਏ 'ਤੇ ਲਿਆ, ਛੋਟਾ ਜਿਹਾ ਪਰ ਆਪਣਾ। ਉਹਨੇ ਖਿੜਕੀ ਤੋਂ ਬਾਹਰ ਦੇਖਦੇ ਹੋਏ ਸੋਚਿਆ ਕਿ ਆਜ਼ਾਦੀ ਸੌਖੀ ਨਹੀਂ ਹੁੰਦੀ, ਉਹਦੀ ਕੀਮਤ ਹੁੰਦੀ ਹੈ, ਇਕੱਲਾਪਨ, ਬਦਨਾਮੀ ਤੇ ਡਰ। ਪਰ ਪਹਿਲੀ ਵਾਰ ਡਰ ਕਿਸੇ ਹੋਰ ਦਾ ਸੀ, ਉਹਦਾ ਨਹੀਂ, ਤੇ ਇਹੀ ਉਹਦੀ ਪਹਿਲੀ ਜਿੱਤ ਸੀ। ਸੀਮਾ ਦੀ ਨਵੀਂ ਜ਼ਿੰਦਗੀ ਸ਼ੁਰੂ ਤਾਂ ਹੋ ਗਈ ਸੀ, ਪਰ ਸੌਖੀ ਬਿਲਕੁਲ ਨਹੀਂ ਸੀ। ਸਵੇਰੇ ਕੰਮ 'ਤੇ ਜਾਣਾ ਤੇ ਸ਼ਾਮ ਨੂੰ ਖਾਲੀ ਕਮਰੇ 'ਚ ਵਾਪਸ ਆਉਣਾ ਤੇ ਰਾਤ ਨੂੰ ਆਪਣੇ ਆਪ ਨੂੰ ਸਵਾਲ ਕਰਨਾ, ਇਹੀ ਉਹਦਾ ਨਵਾਂ ਕੰਮ ਬਣ ਗਿਆ ਸੀ। ਲੋਕ ਆਫਿਸ 'ਚ ਪਹਿਲਾਂ ਵਰਗੇ ਵੀ ਨਹੀਂ ਰਹੇ ਸੀ। ਕੋਈ ਉਹਦੇ ਨਾਲ ਹਮਦਰਦੀ ਦਿਖਾਉਂਦਾ ਤੇ ਕੋਈ ਚੁੱਪਚਾਪ ਦੂਰੀ ਬਣਾ ਲੈਂਦਾ। ਸੀਮਾ ਸਮਝ ਚੁੱਕੀ ਸੀ ਕਿ ਦੁਨੀਆ ਔਰਤ ਦੇ ਦਰਦ ਤੋਂ ਜ਼ਿਆਦਾ ਉਹਦੇ ਚਰਿੱਤਰ 'ਚ ਦਿਲਚਸਪੀ ਰੱਖਦਾ ਏ।
ਇੱਕ ਦਿਨ ਰੁਪਿੰਦਰ ਉਹਨੂੰ ਮਿਲਣ ਆਇਆ। ਦੋਵੇਂ ਇੱਕ ਕੈਫੇ 'ਚ ਬੈਠੇ ਸੀ। ਕੌਫੀ ਠੰਡੀ ਹੋ ਚੁੱਕੀ ਸੀ, ਪਰ ਗੱਲਬਾਤ ਹੋਰ ਵੀ ਠੰਡੀ। ਰੁਪਿੰਦਰ ਨੇ ਕਿਹਾ ਕਿ ਸੀਮਾ, ਮੈਂ ਤੈਨੂੰ ਝੂਠੀ ਉਮੀਦ ਨਹੀਂ ਦੇਣਾ ਚਾਹੁੰਦਾ। ਸੀਮਾ ਨੇ ਉਹਦੇ ਵੱਲ ਦੇਖਿਆ ਤੇ ਕਹਿਣ ਲੱਗੀ, ਤੁਸੀਂ ਕੀ ਚਾਹੁੰਦੇ ਹੋ? ਅੱਗੋਂ ਰੁਪਿੰਦਰ ਨੇ ਸਾਫ਼-ਸਾਫ਼ ਕਿਹਾ ਕਿ ਮੈਂ ਤੇਰੀ ਇੱਜ਼ਤ ਕਰਦਾ ਹਾਂ, ਪਰ ਮੈਂ ਕਿਸੇ ਦੀ ਘਰਵਾਲੀ ਨੂੰ ਆਪਣੀ ਜ਼ਿੰਦਗੀ ਦਾ ਸਹਾਰਾ ਬਣਾ ਕੇ ਅੱਗੇ ਨਹੀਂ ਵਧ ਸਕਦਾ। ਇਹ ਗੱਲ ਸੁਣ ਕੇ ਸੀਮਾ ਨੂੰ ਜਿੱਦਾਂ ਕਿਸੇ ਨੇ ਅੰਦਰੋਂ ਤੋੜ ਦਿੱਤਾ। ਉਹਨੂੰ ਪਤਾ ਸੀ ਕਿ ਇਹ ਗੱਲ ਇੱਕ ਦਿਨ ਕਹਿਣੀ ਹੀ ਪਵੇਗੀ। ਉਹ ਕਹਿਣ ਲੱਗੀ, ਅੱਜ ਤੱਕ ਜੋ ਵੀ ਸੀ, ਉਹ ਕੀ ਸੀ? ਰੁਪਿੰਦਰ ਨੇ ਸਿਰ ਝੁਕਾ ਲਿਆ ਤੇ ਕਹਿਣ ਲੱਗਾ, ਸਾਡੇ ਦੋਵਾਂ ਦਾ ਇੱਕ ਕਮਜ਼ੋਰ ਪਲ ਸੀ। ਅੱਗੋਂ ਸੀਮਾ ਨੂੰ ਗੁੱਸਾ ਨਹੀਂ ਆਇਆ, ਬਸ ਖਾਲੀਪਨ ਮਹਿਸੂਸ ਹੋਇਆ। ਉਸ ਸ਼ਾਮ ਉਹ ਦੇਰ ਰਾਤ ਤੱਕ ਸੜਕਾਂ 'ਤੇ ਘੁੰਮਦੀ ਰਹੀ ਤੇ ਸੋਚਣ ਲੱਗੀ, ਜਿਸ ਰਿਸ਼ਤੇ ਨੂੰ ਉਹਨੇ ਸਹਾਰਾ ਸਮਝਿਆ, ਉਹ ਵੀ ਕਿਤੇ ਨਾ ਕਿਤੇ ਖਤਮ ਹੋ ਗਿਆ। ਇੱਦਾਂ ਹੀ ਇੱਕ ਦਿਨ ਕੋਰਟ ਤੋਂ ਨੋਟਿਸ ਆਇਆ। ਲੱਕੀ ਨੇ ਤਲਾਕ ਦੀ ਅਰਜ਼ੀ ਦਿੱਤੀ ਸੀ ਤੇ ਨਾਲ ਹੀ ਉਹਦੇ ਤੇ ਚਰਿੱਤਰ ਨੂੰ ਲੈ ਕੇ ਆਰੋਪ ਵੀ ਲਗਾਏ ਸੀ। ਸੀਮਾ ਘਬਰਾ ਗਈ। ਵਕੀਲ ਨੇ ਸਾਫ਼ ਕਿਹਾ ਕਿ ਤੁਹਾਨੂੰ ਸੱਚ ਦੇ ਨਾਲ ਖੜ੍ਹਾ ਰਹਿਣਾ ਪਊਗਾ। ਸੀਮਾ ਨੇ ਆਪਣੇ ਜ਼ਖਮਾਂ ਦੀ ਤਸਵੀਰ ਦਿਖਾਈ, ਪੁਰਾਣੇ ਮੈਡੀਕਲ ਕਾਗਜ਼ ਤੇ ਆਪਣੇ ਬਿਆਨ। ਹਰ ਤਰੀਕ ਤੇ ਉਹਨੂੰ ਫਿਰ ਸਭ ਕੁਝ ਯਾਦ ਕਰਨਾ ਪੈਂਦਾ। ਰਾਤਾਂ ਨੂੰ ਨੀਂਦ ਨਹੀਂ ਸੀ ਆਉਂਦੀ, ਪਰ ਹੁਣ ਉਹ ਕਿਸੇ ਦੇ ਕੋਲ ਭੱਜਣ ਦੀ ਬਜਾਏ ਖੁਦ ਨੂੰ ਸੰਭਾਲਣਾ ਸਿੱਖ ਰਹੀ ਸੀ। ਇੱਕ ਦਿਨ ਸੀਮਾ ਦੀ ਮਾਂ ਉਹਨੂੰ ਮਿਲਣ ਆਈ। ਉਹ ਕਾਫ਼ੀ ਦੇਰ ਚੁੱਪ ਰਹਿਣ ਤੋਂ ਬਾਅਦ ਕਹਿਣ ਲੱਗੀ, ਤੂੰ ਗਲਤ ਰਾਹ ਚੁਣ ਲਿਆ ਏ, ਪਰ ਤੇਰੀ ਤਕਲੀਫ਼ ਵੀ ਸੱਚੀ ਹੈ। ਸੀਮਾ ਦੀਆਂ ਅੱਖਾਂ 'ਚੋਂ ਹੰਝੂ ਵਹਿਣ ਲੱਗੇ। ਸੀਮਾ ਹੁਣ ਸਾਫ਼-ਸਾਫ਼ ਦੇਖ ਪਾ ਰਹੀ ਸੀ ਕਿ ਗਲਤ ਵਿਆਹ ਤੋਂ ਨਿਕਲਣਾ ਜ਼ਰੂਰੀ ਸੀ, ਪਰ ਗਲਤ ਸਹਾਰੇ ਤੇ ਉਮੀਦ ਰੱਖਣਾ ਵੀ ਓਨਾ ਹੀ ਖਤਰਨਾਕ ਸੀ। ਉਹਨੂੰ ਸਮਝ ਆ ਗਈ ਸੀ ਕਿ ਕਿਸੇ ਹੋਰ ਦੇ ਮੋਢੇ ਤੇ ਸਿਰ ਰੱਖ ਕੇ ਆਪਣੀ ਜ਼ਿੰਦਗੀ ਦੁਬਾਰਾ ਨਹੀਂ ਬਣਾਈ ਜਾ ਸਕਦੀ। ਉਹਨੂੰ ਆਪਣੇ ਦਮ ਤੇ ਖੜ੍ਹਾ ਰਹਿਣਾ ਪਊਗਾ ਤੇ ਇਹੀ ਸੋਚ ਉਹਨੂੰ ਮਜ਼ਬੂਤ ਬਣਾ ਰਹੀ ਸੀ। ਅਦਾਲਤ ਦੀਆਂ ਪੌੜੀਆਂ ਸੀਮਾ ਨੂੰ ਹਮੇਸ਼ਾ ਭਾਰੀਆਂ ਲੱਗਦੀਆਂ ਸੀ। ਹਰ ਤਰੀਕ ਤੇ ਉਹਨੂੰ ਲੱਗਦਾ ਜਿਵੇਂ ਉਹ ਸਿਰਫ ਆਪਣੇ ਰਿਸ਼ਤੇ ਦਾ ਨਹੀਂ, ਬਲਕਿ ਆਪਣੇ ਕਰੈਕਟਰ ਦਾ ਵੀ ਹਿਸਾਬ ਦੇਣ ਆਈ ਹੋਵੇ। ਲੱਕੀ ਸਾਹਮਣੇ ਖੜ੍ਹਾ ਹੁੰਦਾ। ਉਹਦੀਆਂ ਅੱਖਾਂ 'ਚ ਗੁੱਸਾ ਨਹੀਂ ਸੀ ਹੁੰਦਾ, ਬਲਕਿ ਜਿੱਤ ਦਾ ਭਰੋਸਾ ਹੁੰਦਾ। ਉਹਦਾ ਵਕੀਲ ਬਾਰ-ਬਾਰ ਇੱਕ ਹੀ ਗੱਲ ਸਮਝਾਉਂਦਾ ਕਿ ਪਤੀ ਤੋਂ ਅਲੱਗ ਰਹਿ ਰਹੀ ਮਹਿਲਾ ਦਾ ਦੂਜੇ ਬੰਦੇ ਨਾਲ ਅਫੇਅਰ, ਪਰ ਸੀਮਾ ਚੁੱਪਚਾਪ ਸੁਣਦੀ ਰਹਿੰਦੀ। ਹੁਣ ਉਹਨੂੰ ਸਫਾਈ ਦੇਣ ਦੀ ਆਦਤ ਹੋ ਗਈ ਸੀ। ਉਹਦਾ ਵਕੀਲ ਜਦੋਂ ਬੋਲਦਾ ਤਾਂ ਦੱਸਦਾ ਕਿ ਇਹ ਔਰਤ ਘਰੇਲੂ ਹਿੰਸਾ ਦਾ ਸ਼ਿਕਾਰ ਰਹੀ ਹੈ, ਇਹਦੇ ਕੋਲ ਮੈਡੀਕਲ ਹੈ, ਪੁਲਿਸ ਸ਼ਿਕਾਇਤ ਹੈ ਤੇ ਗਵਾਹ ਵੀ ਹੈ। ਸੀਮਾ ਦੀ ਧੜਕਣ ਤੇਜ਼ ਹੋ ਗਈ। ਜੱਜ ਨੇ ਸਿੱਧਾ ਉਹਨੂੰ ਸਵਾਲ ਕੀਤਾ ਕਿ ਤੁਸੀਂ ਆਪਣੇ ਪਤੀ ਦੇ ਨਾਲ ਵਾਪਸ ਜਾਣਾ ਚਾਹੁੰਦੇ ਹੋ? ਸੀਮਾ ਨੇ ਬਿਨਾਂ ਰੋਕੇ ਕਿਹਾ, ਨਹੀਂ, ਮੈਂ ਡਰ ਦੇ ਨਾਲ ਨਹੀਂ ਜੀਣਾ ਚਾਹੁੰਦੀ। ਉਹਦੇ ਇੰਨੇ ਕੁ ਸ਼ਬਦਾਂ 'ਚ ਉਹਦੀ ਪੂਰੀ ਲੜਾਈ ਸੀ। ਫੈਸਲਾ ਆਇਆ, ਲੱਕੀ ਨੂੰ ਵਾਰਨਿੰਗ ਦਿੱਤੀ ਗਈ। ਇਹ ਪੂਰਾ ਇਨਸਾਫ ਨਹੀਂ ਸੀ, ਪਰ ਹਾਂ ਇੱਕ ਸ਼ੁਰੂਆਤ ਸੀ।
ਦੁਨੀਆ ਨੂੰ ਫਿਰ ਵੀ ਚੈਨ ਨਹੀਂ ਆਇਆ। ਕੁਝ ਲੋਕਾਂ ਨੇ ਕਿਹਾ, ਹੁਣ ਤਾਂ ਆਜ਼ਾਦ ਹੋ ਗਈ, ਹੁਣ ਕੀ ਕਰੂਗੀ? ਸੀਮਾ ਨੇ ਪਹਿਲੀ ਵਾਰ ਜਵਾਬ ਦਿੱਤਾ, ਆਪਣੇ ਹਿਸਾਬ ਨਾਲ ਜ਼ਿੰਦਗੀ ਜੀਊਂਗੀ। ਉਹਨੇ ਆਪਣੇ ਕੰਮ ਤੇ ਪੂਰਾ ਧਿਆਨ ਦੇਣਾ ਸ਼ੁਰੂ ਕੀਤਾ। ਉਹਨੂੰ ਤਰੱਕੀ ਮਿਲੀ। ਪਹਿਲੀ ਵਾਰ ਉਹਨੇ ਆਪਣੇ ਨਾਮ ਤੋਂ ਕਿਰਾਏ ਦਾ ਘਰ ਲਿਆ, ਫਿਰ ਬਿੱਲ ਦਿੱਤੇ ਤੇ ਖੁਦ ਦੇ ਫੈਸਲੇ ਲੈਣੇ ਸ਼ੁਰੂ ਕੀਤੇ। ਇੱਕ ਦਿਨ ਉਹਨੂੰ ਰੁਪਿੰਦਰ ਦਾ ਫੋਨ ਆਇਆ ਤੇ ਕਹਿਣ ਲੱਗਾ, ਤੂੰ ਠੀਕ ਐ? ਸੀਮਾ ਨੇ ਕਿਹਾ, ਹਾਂ, ਹੁਣ ਕਿਸੇ ਸਹਾਰੇ ਦੀ ਲੋੜ ਨਹੀਂ ਹੈ। ਇਹ ਕੋਈ ਝੂਠ ਵੀ ਨਹੀਂ ਸੀ। ਇੱਕ ਸ਼ਾਮ ਨੂੰ ਸੀਮਾ ਸ਼ੀਸ਼ੇ ਦੇ ਸਾਹਮਣੇ ਖੜ੍ਹੀ ਸੀ। ਚਿਹਰੇ ਤੇ ਨਿਸ਼ਾਨ ਫਿੱਕੇ ਪੈ ਚੁੱਕੇ ਸੀ, ਪਰ ਅੱਖਾਂ ਵਿੱਚ ਜੋ ਬਦਲਾਵ ਸੀ, ਉਹ ਦਿਖ ਰਿਹਾ ਸੀ। ਉਹਨੂੰ ਸਮਝ ਆ ਗਿਆ ਸੀ ਕਿ ਪਿਆਰ ਕਦੇ ਵੀ ਰੋਅਬ ਨਾਲ ਨਹੀਂ ਹੁੰਦਾ ਤੇ ਸਹਾਰਾ ਕਦੇ ਚੋਰੀ ਨਾਲ ਨਹੀਂ ਲਿਆ ਜਾਂਦਾ। ਜੇ ਰਿਸ਼ਤਾ ਦਰਦ ਦਿੰਦਾ ਏ ਤਾਂ ਉਹਦੇ 'ਚੋਂ ਨਿਕਲਣਾ ਜ਼ਰੂਰੀ ਹੈ, ਪਰ ਨਿਕਲਣ ਦਾ ਰਸਤਾ ਖੁਦ ਦੀ ਇੱਜ਼ਤ ਤੋਂ ਹੋ ਕੇ ਜਾਣਾ ਚਾਹੀਦਾ ਏ। ਸੀਮਾ ਹੁਣ ਵੀ ਇਕੱਲੀ ਸੀ, ਪਰ ਕਮਜ਼ੋਰ ਨਹੀਂ, ਤੇ ਇਹ ਇਕੱਲਾਪਨ ਹੁਣ ਉਹਨੂੰ ਡਰਾਉਂਦਾ ਨਹੀਂ ਸੀ, ਕਿਉਂਕਿ ਪਹਿਲੀ ਵਾਰ ਉਹ ਕਿਸੇ ਦੀ ਘਰਵਾਲੀ ਨਹੀਂ, ਕਿਸੇ ਦੀ ਮਸ਼ੂਕ ਨਹੀਂ, ਬਸ ਖੁਦ ਸੀ। ਟਾਈਮ ਕਿਸੇ ਦੇ ਲਈ ਨਹੀਂ ਰੁਕਦਾ, ਪਰ ਉਹ ਸਭ ਕੁਝ ਸਾਫ਼ ਜ਼ਰੂਰ ਕਰ ਦਿੰਦਾ ਏ। ਸੀਮਾ ਦੀ ਜ਼ਿੰਦਗੀ ਹੁਣ ਵਧੀਆ ਚੱਲ ਰਹੀ ਸੀ। ਕੰਮ, ਘਰ ਤੇ ਆਪਣੇ ਆਪ ਨਾਲ ਥੋੜ੍ਹਾ ਜਿਹਾ ਸਕੂਨ। ਹੁਣ ਨਾ ਕੋਈ ਡਰ ਸੀ ਤੇ ਨਾ ਕਿਸੇ ਤੋਂ ਲੁਕਣ ਦੀ ਲੋੜ। ਅਦਾਲਤ ਵਿੱਚ ਆਖਰੀ ਸੁਣਵਾਈ ਹੋਈ ਤੇ ਤਲਾਕ ਮਨਜ਼ੂਰ ਹੋ ਗਿਆ। ਜੱਜ ਨੇ ਜਾਂਦੇ-ਜਾਂਦੇ ਇੱਕ ਗੱਲ ਕਹੀ ਕਿ ਵਿਆਹ ਇੱਕ ਰਿਸ਼ਤਾ ਏ, ਸਜ਼ਾ ਨਹੀਂ, ਤੇ ਮਾਰ-ਕੁੱਟ ਕਿਸੇ ਵੀ ਹਾਲ 'ਚ ਜਾਇਜ਼ ਨਹੀਂ। ਸੀਮਾ ਦੀਆਂ ਅੱਖਾਂ ਭਰ ਆਈਆਂ। ਇਹ ਸ਼ਬਦ ਉਹ ਕਿੰਨੇ ਸਾਲਾਂ ਤੋਂ ਸੁਣਨਾ ਚਾਹੁੰਦੀ ਸੀ। ਲੱਕੀ ਬਾਹਰ ਖੜ੍ਹਾ ਸੀ। ਪਹਿਲੀ ਵਾਰ ਉਹ ਛੋਟਾ ਲੱਗ ਰਿਹਾ ਸੀ, ਗੁੱਸੇ 'ਚ ਨਹੀਂ ਬਲਕਿ ਖਾਲੀ। ਸੀਮਾ ਨੇ ਉਹਦੇ ਵੱਲ ਦੇਖਿਆ, ਪਰ ਨਫ਼ਰਤ ਨਾਲ ਨਹੀਂ ਤੇ ਨਾ ਹੀ ਬਦਲੇ ਨਾਲ, ਬਸ ਉੱਦਾਂ ਹੀ। ਲੱਕੀ ਨੇ ਹੌਲੀ ਜਿਹੀ ਕਿਹਾ, ਜੇ ਤੂੰ ਪਹਿਲਾਂ ਦੱਸਿਆ ਹੁੰਦਾ। ਸੀਮਾ ਨੇ ਗੱਲ ਨੂੰ ਟੋਕਦਿਆਂ ਕਿਹਾ ਕਿ ਮੈਂ ਦੱਸਿਆ ਸੀ, ਪਰ ਤੁਸੀਂ ਸੁਣਿਆ ਨਹੀਂ, ਤੇ ਉਹ ਚਲੀ ਗਈ। ਕੁਝ ਮਹੀਨਿਆਂ ਬਾਅਦ ਸੀਮਾ ਨੇ ਆਪਣਾ ਛੋਟਾ ਜਿਹਾ ਘਰ ਖਰੀਦ ਲਿਆ। ਕੋਈ ਜ਼ਿਆਦਾ ਖੁਸ਼ੀ ਨਹੀਂ ਮਨਾਈ, ਬਸ ਚੁੱਪਚਾਪ ਚਾਬੀ ਜੇਬ ਵਿੱਚ ਰੱਖ ਲਈ। ਪਤਾ ਲੱਗਾ ਕਿ ਰੁਪਿੰਦਰ ਦਾ ਵੀ ਰਿਸ਼ਤਾ ਟੁੱਟ ਚੁੱਕਾ ਸੀ। ਇੱਕ ਦਿਨ ਉਹ ਸੀਮਾ ਨੂੰ ਮਿਲਿਆ ਤੇ ਕਹਿਣ ਲੱਗਾ ਕਿ ਅਸੀਂ ਦੋਸਤ ਰਹਿ ਸਕਦੇ ਹਾਂ, ਤੇ ਸੀਮਾ ਨੇ ਮੁਸਕਰਾ ਕੇ ਕਿਹਾ, ਹੁਣ ਮੈਂ ਅੱਧੇ ਰਿਸ਼ਤੇ 'ਚ ਯਕੀਨ ਨਹੀਂ ਰੱਖਦੀ। ਉਹਦੇ ਜਵਾਬ 'ਚ ਕੋਈ ਗੁੱਸਾ ਨਹੀਂ ਸੀ, ਬਸ ਸਾਫ਼ ਗੱਲ ਸੀ। ਸੀਮਾ ਨੇ ਘਰੇਲੂ ਹਿੰਸਾ ਬਰਦਾਸ਼ਤ ਕਰ ਚੁੱਕੀਆਂ ਔਰਤਾਂ ਨੂੰ ਕਾਨੂੰਨੀ ਜਾਣਕਾਰੀ ਦੇਣਾ ਸ਼ੁਰੂ ਕੀਤਾ। ਜਦੋਂ ਉਹ ਔਰਤਾਂ ਨੂੰ ਪੁੱਛਦੀਆਂ ਕਿ ਤੁਸੀਂ ਕਿਵੇਂ ਹਿੰਮਤ ਕੀਤੀ, ਤਾਂ ਸੀਮਾ ਜਵਾਬ ਦਿੰਦੀ ਕਿ ਗਲਤ ਸਹਾਰੇ ਨੇ ਮੈਨੂੰ ਸਿਖਾਇਆ ਕਿ ਸਹੀ ਰਸਤਾ ਕੀ ਹੁੰਦਾ ਆ। ਉਹਨੇ ਇਹ ਕਦੇ ਨਹੀਂ ਲੁਕੋਇਆ ਕਿ ਉਹ ਗਲਤ ਰਿਸ਼ਤੇ 'ਚ ਫਸੀ ਸੀ, ਪਰ ਉਹ ਇਹ ਵੀ ਸਾਫ਼ ਕਹਿੰਦੀ ਆ ਕਿ ਗਲਤ ਹਾਲਾਤ ਗਲਤ ਫੈਸਲਿਆਂ ਨੂੰ ਸਹੀ ਨਹੀਂ ਬਣਾਉਂਦੇ, ਪਰ ਉਹਨਾਂ ਨੂੰ ਸਮਝਣ 'ਚ ਮਦਦ ਜ਼ਰੂਰ ਕਰਦੇ ਨੇ। ਸੀਮਾ ਦੀ ਕਹਾਣੀ ਨਾ ਕਿਸੇ ਪ੍ਰੇਮ ਕਹਾਣੀ ਦੇ ਵਰਗੀ ਸੀ ਤੇ ਨਾ ਕਿਸੇ ਬਲੀਦਾਨ ਵਰਗੀ, ਬਸ ਇੱਕ ਚੇਤਾਵਨੀ ਸੀ ਕਿ ਹਿੰਸਾ ਤੋਂ ਭੱਜ ਕੇ ਕਿਸੇ ਹੋਰ ਦੀਆਂ ਬਾਹਾਂ 'ਚ ਜਾਣਾ ਹੱਲ ਨਹੀਂ ਹੁੰਦਾ।
ਖੁਦ ਨੂੰ ਬਚਾਉਣਾ, ਕਾਨੂੰਨ ਦੇ ਨਾਲ ਖੜ੍ਹੇ ਹੋਣਾ ਤੇ ਆਪਣੀ ਇੱਜ਼ਤ ਨੂੰ ਸਭ ਤੋਂ ਉੱਪਰ ਰੱਖਣਾ ਹੀ ਹੱਲ ਹੁੰਦਾ ਏ। ਸੀਮਾ ਹੁਣ ਕਿਸੇ ਦੀ ਕਹਾਣੀ ਨਹੀਂ ਸੀ, ਉਹ ਆਪਣੀ ਕਹਾਣੀ ਲਿਖ ਰਹੀ ਸੀ ਤੇ ਇਹੀ ਉਹਦੀ ਸਭ ਤੋਂ ਵੱਡੀ ਜਿੱਤ ਸੀ। ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।